ਕਹਿੰਦਾ ਮੈਂ ਤਾਂ ਨਹੀਂ ਆਖਿਆ ਸੀ ਵਿਆਹ ਕਰਵਾਉਣ ਨੂੰ, ਮੈਂ ਤਾਂ ਨਹੀਂ ਆਖਿਆ ਸੀ ਮੱਝੀਆਂ ਚਰਾਉਣ ਨੂੰ। ਗੱਲ ਕੀ ਹੋਈ? ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਸੱਠ ਬੰਦਿਆਂ ਨਾਲ ਠੱਗੀਆਂ ਮਾਰੀਆਂ ਸੀ ਕਿਸੇ ਕੁੜੀ ਨੇ। ਉਹਦਾ ਆ ਘਰ ਵਾਲਾ ਹੀ ਠੱਗੀਆਂ ਮਰਵਾ ਰਿਹਾ ਸੀ, ਆਪਦੀ ਭੈਣ ਬਣਾ ਕੇ ਗਾਂਹ ਰਿਸ਼ਤਾ ਕਰ ਦਿੰਦਾ ਸੀ। ਸੁਹਾਗ ਰਾਤ ਨੂੰ ਪਾ ਕੇ ਗੋਲੀਆਂ ਨੀਂਦ ਦੀਆਂ ਸਾਰੇ ਟੱਬਰ ਤੋਂ ਲੈ ਕੇ ਸੋਨਾ ਪੈਸੇ ਫਰਾਰ ਹੋ ਜਾਂਦੀ ਸੀ। ਪਰ ਇਹ ਬੰਦੇ ਨਾਲ ਜਿਹੜੇ ਨਾਲ ਠੱਗੀ ਵੱਜੀ ਆ, ਇਹ ਕਹਿੰਦਾ ਬਈ ਮੈਂ ਮੌਕੇ ਤੇ ਬੰਦੇ ਫੜ ਲਏ, ਫੜ ਕੇ ਆਪਦੇ ਪੈਸੇ ਮੁੜਾਏ। ਇੱਜ਼ਤ ਤਾਂ ਮੇਰੀ ਨਹੀਂ ਮੁੜਨੀ, ਪਰ ਮੇਰਾ ਜਿਹੜਾ ਨੁਕਸਾਨ ਹੋਇਆ ਸੀ ਮੈਂ ਉਹ ਵਾਪਸ ਕਰਾ ਲਿਆ, ਮੇਰਾ ਸੋਨਾ ਵਾਪਸ ਕਰਾ ਲਿਆ, ਪੈਸੇ ਵਾਪਸ ਕਰਾ ਲਏ। ਅੱਗੋਂ ਉਹਨਾਂ ਤੋਂ ਸੱਤ ਅੱਠ ਲੱਖ ਰੁਪਈਆ ਹੋਰ ਲਿਆ ਵੀ ਤੁਸੀਂ ਮੇਰੀ ਇੱਜ਼ਤ ਖਰਾਬ ਕੀਤੀ ਆ। ਆਪਾਂ ਬੰਦੇ ਨਾਲ ਗੱਲ ਕਰਦੇ ਹਾਂ ਜਿਹਦੇ ਨਾਲ ਇਹ ਗੱਲ ਹੋਈ ਸੀ। ਆ ਜਾ ਬਾਈ ਮਾੜਾ ਜਿਹਾ ਖਿੱਚ ਕੇ ਯਾਰ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Guri Sidhu, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਆਪਾਂ ਗੱਲ ਕਰਦੇ ਇੱਕ ਇੱਕ ਘਰ ਵਾਲੀ ਤੇ ਇੱਕ ਘਰ ਵਾਲਾ ਤੇ ਤੀਜਾ ਇੱਕ ਵਿਚੋਲਾ। ਕਹਿੰਦੇ ਹੁੰਦੇ ਇਹਨਾਂ ਨੇ ਇੱਕ ਧੰਦਾ ਚਲਾਇਆ ਵਾ ਸੀਗਾ। ਧੰਦਾ ਕੀ ਚਲਾਇਆ ਵਾ ਸੀ? ਆਪਦੀ ਘਰ ਵਾਲੀ ਨੂੰ ਆਪਦੀ ਭੈਣ ਬਣਾ ਕੇ ਕਿਸੇ ਹੋਰ ਨਾਲ ਵਿਆਹ ਕਰ ਦਿੰਦਾ ਸੀਗਾ। ਜਦੋਂ ਵਿਆਹ ਕਰਦਾ ਸੀਗਾ, ਮਾਰ ਕੇ ਠੱਗੀ ਸੁਹਾਗ ਰਾਤ ਵਾਲੇ ਦਿਨ ਭੱਜ ਜਾਂਦੇ ਸੀਗੇ। ਉਹ ਦੂਜੇ ਦਿਨ ਉਹਨਾਂ ਦੇ ਕੱਖ ਪੱਲੇ ਨਹੀਂ ਪੈਂਦਾ ਸੀਗਾ। ਰੌਲਾ ਕਿੱਥੇ ਸੀ? ਇਹ ਬਾਈ ਨਾਲ ਵੀ ਇਹੀ ਕੁਛ ਹੋਇਆ। ਵਿਆਹ ਹੋਇਆ, ਕਹਿੰਦੇ ਹੁੰਦੇ ਗੁਆਂਢੀ ਚੰਦਰਾ ਸੀਗਾ, ਭਾਨੀਆਂ ਮਾਰਦਾ ਸੀ, ਚੋਰੀ ਛੁਪੇ ਸਾਰਾ ਕੁਛ ਮਿਥ ਲਿਆ ਵੀ ਆਹ ਵਿਆਹ ਹੋਊਗਾ, ਐਂ ਹੋਊਗਾ, ਪਰ ਉਹਨਾਂ ਨੇ ਉਹਦਾ ਨਜਾਇਜ਼ ਫਾਇਦਾ ਚੱਕਿਆ। ਆਪਾਂ ਗੱਲ ਕਰਦੇ ਹਾਂ ਬਾਈ ਨਾਲ, ਕੀ ਗੱਲਬਾਤ ਬਣੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਹੈ ਬਾਈ?
ਵਧੀਆ ਬਾਈ, ਤੁਸੀਂ ਦੱਸੋ।
ਕੀ ਗੱਲਬਾਤ ਬਣੀ, ਕੀ ਗੱਲ ਹੋਈ?
ਗੱਲਬਾਤ ਤਾਂ ਬਾਈ ਕੁਛ ਵੀ ਨਹੀਂ, ਮੈਂ ਤੁਹਾਨੂੰ ਦੱਸਦਾ। ਮਤਲਬ ਮੈਂ ਨਾ, ਮੇਰਾ ਬਾਈ ਵਿਆਹ ਨਹੀਂ ਹੁੰਦਾ ਸੀਗਾ, ਮੈਂ ਬਹੁਤ ਦੁਖੀ ਸੀਗਾ। ਮਤਲਬ ਮੇਰੇ ਮਾਂ ਪਿਓ ਬਈ ਬੁੜੇ ਹੋ ਗਏ ਹਨਾ, ਉਹਨਾਂ ਦਾ ਮਤਲਬ ਕੰਮ ਨਹੀਂ ਹੁੰਦਾ ਉਹਨਾਂ ਤੋਂ, ਅਤੇ ਮੈਂ ਵੀ ਕੰਮ 'ਤੇ ਜਾਂਦਾ ਹੁੰਦਾ ਬਈ, ਅਤੇ ਮੈਂ ਮੇਰਾ ਵੀ ਔਖਾ ਹੋ ਜਾਂਦਾ ਬਈ ਰੋਟੀ ਟੁੱਕ ਦਾ ਹੈ ਨਾ। ਅਤੇ ਮੇਰੀ ਜਿਹੜੀ ਭਾਬੀ ਸੀਗੀ ਹੈ ਨਾ, ਅਤੇ ਉਹਨਾਂ ਦਾ ਅੱਡ ਘਰ ਆ ਹੁਣ, ਸਾਡੇ ਨਾਲ ਰਹਿੰਦੇ ਨਹੀਂ। ਉਹ ਬਈ ਯਾਰ ਮੇਰੀ ਮੰਮੀ ਨਾਲ ਲਾਗ ਡਾਟ ਸੀਗੀ, ਮਤਲਬ ਬੋਲਦੀ ਚੱਲਦੀ ਨਹੀਂ ਵਧੀਆ, ਲੜਾਈ ਟੁੱਕ ਰਹਿੰਦਾ ਸਾਡੇ ਘਰੇ ਪੂਰਾ ਹੈ ਨਾ। ਅਤੇ ਮੈਨੂੰ ਐਂ ਸੀ ਯਾਰ ਮੈਂ ਵਿਆਹ ਕਰਾ ਲਾਂ, ਅਤੇ ਮੈਂ ਬਥੇਰਾ ਭੱਜਿਆ ਬਈ, ਬਥੇਰੇ ਰਿਸ਼ਤੇਦਾਰਾਂ ਨੂੰ ਵੀ ਕਿਹਾ ਹੈ ਨਾ ਮੇਰਾ ਵਿਆਹ ਕਰ ਦਿਉ, ਪਰ ਬਈ ਮੇਰਾ ਵਿਆਹ ਨਹੀਂ ਹੁੰਦਾ ਸੀਗਾ, ਰਿਸ਼ਤਾ ਨਹੀਂ ਹੁੰਦਾ ਸੀ ਮੇਰਾ। ਬਥੇਰਾ ਮੈਂ ਕਿਹਾ, ਮੈਂ ਕਿਹਾ ਮੇਰਾ ਵਿਆਹ ਹੋ ਜਾਏ ਤਾਂ ਵਿਆਹ ਹੋ ਜਾਏ ਵਧੀਆ ਹੈ ਨਾ, ਪਰ ਮੇਰਾ ਵਿਆਹ ਨਹੀਂ ਹੋਇਆ ਹੈ ਨਾ। ਅਤੇ ਕਿਤੇ ਰੱਬ ਦਾ ਰੂਪ ਆਪਾਂ ਨਹੀਂ ਕਹਿ ਸਕਦੇ ਵੀ ਇੱਕ ਦਾ ਚੰਦਰਾ ਬੰਦਾ ਟੱਕਰ ਗਿਆ ਮੈਨੂੰ ਰਾਹ 'ਚ। ਮੈਨੂੰ ਕਹਿੰਦਾ ਕਹਿੰਦਾ ਐਂ ਕਰਕੇ ਵੀ ਉਹ ਕਿਵੇਂ ਆ ਮੁੰਡਿਆ? ਮੈਂ ਕਿਹਾ ਠੀਕ ਆ ਜੀ, ਹੋਰ ਦੱਸੋ ਜੀ ਠੀਕ ਹੋ? ਕਹਿੰਦੇ ਠੀਕ ਆ ਵਧੀਆ। ਕਹਿੰਦਾ ਯਾਰ ਅਸੀਂ ਰਿਸ਼ਤਾ ਕਰਾਉਣੇ ਹੁੰਦੇ ਆ, ਮਤਲਬ ਕੱਪੜੇ ਕੱਪੜਿਆਂ ਵਾਲਾ ਸੀਗਾ ਯਾਰ ਬਾਈ। ਮੋਟਰਸਾਈਕਲ 'ਤੇ ਆਇਆ ਅਤੇ ਮੇਰੀ ਬੇਬੇ ਕੱਪੜੇ ਲਈ ਜਾਂਦੀ ਸੀ ਉਹ ਤੋਂ, ਅਤੇ ਕਿਤੇ ਉਹਨੇ ਐਂ ਕਹਿ ਤਾ ਵੀ ਜੇ ਤੁਹਾਡੇ ਮੁੰਡੇ ਦਾ ਰਿਸ਼ਤਾ ਕਰਾਉਣਾ ਤਾਂ ਕਰਵਾ ਦਿੰਦਾ ਮੈਂ, ਮਤਲਬ ਉਹਨੇ ਗੱਲਾਂ 'ਚ ਲਿਆ ਕੇ ਕਹਿ ਤਾ। ਅਤੇ ਮੈਨੂੰ ਕਹਿੰਦਾ ਕਹਿੰਦਾ ਕਿਵੇਂ ਆ ਮੁੰਡਿਆ? ਮੈਂ ਕਿਹਾ ਠੀਕ ਆ ਜੀ ਵਧੀਆ, ਤੁਸੀਂ ਦੱਸੋ? ਕਹਿੰਦੇ ਵਧੀਆ ਵਧੀਆ। ਕਹਿੰਦਾ ਆ ਜਾਓ ਬਹਿੰਦੇ ਹਾਂ ਤੁਹਾਡੇ ਘਰੇ, ਗੱਲਬਾਤ ਕਰਦੇ ਹਾਂ ਤੁਹਾਡੇ ਨਾਲ। ਮੈਂ ਕਿਹਾ ਚੱਲ ਆ ਜਾਓ ਕੋਈ ਨਾ, ਬਹਿ ਜਾਓ। ਅਤੇ ਮੈਂ ਵੀ ਗੱਲ ਉਹਦੇ ਕੋਲੋਂ ਜ਼ਾਹਿਰ ਕੀਤੀ ਹੈ ਨਾ ਵੀ ਕਿਉਂਕਿ ਯਾਰ ਮੈਨੂੰ ਮਜਬੂਰੀ ਸੀ, ਮੈਨੂੰ ਮੈਨੂੰ ਐਂ ਸੀ ਮੇਰੇ ਮਾਂ ਪਿਓ ਤੋਂ ਕੰਮ ਨਹੀਂ ਹੁੰਦਾ ਯਾਰ, ਮੈਨੂੰ ਔਖਾ ਹੋ ਜਾਂਦਾ ਜੀ ਰੋਟੀ ਟੁੱਕ ਪਕਾਉਣਾ, ਮੈਂ ਲੇਟ ਹੋ ਜਾਂਦਾ ਸੀਗਾ। ਅਤੇ ਇੱਕ ਮੈਂ ਮੇਰੀ ਉਮਰ ਵੀ ਲੰਘ ਲੰਘਦੀ ਜਾਂਦੀ ਸੀ, ਮੈਂ ਕਹਿੰਦਾ ਵਿਆਹ ਹੋ ਜੇ ਤਾਂ ਵਧੀਆ ਹੈ ਨਾ। ਅਤੇ ਮੈਂ ਉਹਨੂੰ ਅੰਦਰ ਲੈ ਗਿਆ ਬਈ, ਅਤੇ ਮੇਰੀ ਬੇਬੇ ਵੀ ਮੇਰੇ ਕੋਲ ਬੈਠੀ ਆ, ਅਸੀਂ ਦੋਨੇ ਜਣੇ ਬੈਠੇ ਹਾਂ, ਅਤੇ ਮੇਰਾ ਬਾਪੂ ਵੀ ਆ ਗਿਆ। ਅਤੇ ਉਹਨੇ ਕਿਤੇ ਕਹਿ ਤਾ ਵੀ ਹੈ ਨਾ ਵੀ ਅੱਜ ਵੀ ਸ਼ਹਿਰ ਦੇ ਵਿੱਚ ਇੱਕ ਬੰਦਾ ਹੈਗਾ ਵੀ ਉਹ ਰਿਸ਼ਤੇ ਕਰਾਉਂਦੇ ਆ, ਜੇ ਤੁਸੀਂ ਰਿਸ਼ਤਾ ਕਰਾਉਣਾ ਤਾਂ ਵੇਖ ਲਓ ਹੈ ਨਾ, ਵੀ ਮੈਂ ਰਿਸ਼ਤਾ ਕਰਵਾ ਦੇਣਾ ਤੁਹਾਡਾ। ਅਤੇ ਮੈਂ ਕਹਿੰਦਾ ਵੀ ਯਾਰ ਨਾ ਬਥੇਰੇ ਯਾਰ, ਮੈਂ ਅੰਕਲ ਯਾਰ ਰਿਸ਼ਤਾ ਕਰਾਉਣ ਵਾਲੇ ਆਉਂਦੇ ਆ ਨਾ, ਮਤਲਬ ਰਿਸ਼ਤਾ ਸਿਰੇ ਚੜ੍ਹਦਾ ਨਹੀਂ। ਮੈਂ ਕਿਹਾ ਯਾਰ ਕਹਿ ਜਾਂਦੇ ਆ, ਪਰ ਮੈਂ ਇਹ ਚੀਜ਼ ਤੋਂ ਮੈਂ ਬਹੁਤ ਡਰਦਾ ਹੈ ਨਾ, ਵੀ ਮੇਰਾ ਵਿਆਹ ਹੁੰਦਾ ਨਹੀਂ ਪਿਆ। ਅਤੇ ਮੈਂ ਕਹਿੰਦਾ ਵੀ ਯਾਰ ਹੁਣ ਕਾਹਨੂੰ ਇਹ ਬੁੰਡ ਪੰਗੇ 'ਚ ਪੈਣਾ ਹੈ ਨਾ। ਅਤੇ ਕਹਿੰਦਾ ਨਹੀਂ ਨਹੀਂ ਹੁਣ ਤੇਰਾ ਸਿਰੇ ਚੜਾਵਾਂਗੇ ਵਿਆਹ, ਟੈਨਸ਼ਨ ਨਾ ਲੈ। ਮੈਂ ਕਿਹਾ ਜੇ ਫਿਰ ਇਹੋ ਜਿਹੀ ਗੱਲ ਕਰਨੀ ਆ ਆਪਾਂ ਨਾ ਵੀ ਭਾਨੀ ਭੁੰਨੀ ਨਾ ਵੱਜੇ ਕੋਈ ਹੈ ਨਾ, ਵੀ ਆਪਾਂ ਗੱਲ ਵੀ ਲੁਕੋ ਢਕੋ ਕੇ ਕਰ ਲਈਏ ਵਧੀਆ। ਉਹ ਕਹਿੰਦਾ ਹਾਂ ਹਾਂ ਕੋਈ ਚੱਕਰ ਨਹੀਂ, ਕਹਿੰਦਾ ਮੈਂ ਗੱਲ ਕਰੂੰਗਾ। ਅਤੇ ਉਹ ਜਾ ਵੜਦਾ ਬਈ। ਉਹ ਤੋਂ ਬਾਅਦ ਮੇਰੀ ਮੰਮੀ ਵੀ ਕਹਿੰਦੀ ਹੈ, ਕਹਿੰਦੀ ਵੀ ਜੇ ਕੋਈ ਬੰਦਾ ਆਉਂਦਾ ਨਾ ਰਿਸ਼ਤਾ ਲੈ ਕੇ ਜਾਂ ਕੋਈ ਗੱਲ ਹੁੰਦੀ ਆ ਤਾਂ ਉਹਨੂੰ ਬਾਹਰ ਲੈ ਜਾਈਂ ਨਾ ਕਿਸੇ ਪਾਸੇ, ਵੀ ਐਂ ਨਾ ਹੋਵੇ ਕਿਤੇ ਘਰੇ ਹੀ ਬਹਿ ਕੇ ਤੂੰ ਗੱਲਬਾਤ ਕਰਦਾ ਹੋਵੇਂ ਉਹਦੇ ਨਾਲ, ਵੀ ਲੋਕ ਅੱਜ ਕੱਲ੍ਹ ਤਾਨੇ ਮਿਹਣੇ ਬਾਹਰੇ ਬਾਹਰ ਮਾਰਦੇ ਆ ਨਾ, ਭਾਨੀ ਮਾਰ ਦਿੰਦੇ ਆ। ਮੈਂ ਕੋਈ ਨਾ, ਜਦੋਂ ਬਈ ਕਿਤੇ ਨਾ ਕਿਤੇ ਉਹਨਾਂ ਕੋਲ ਗੱਲ ਜਾ ਵੜੀ ਅਤੇ ਉਹ ਆ ਗਏ ਬੰਦੇ ਹੈ ਨਾ, ਅਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਯਾਰ ਕਿ ਤੁਸੀਂ ਨਾ ਖੇਤ ਹੀ ਜਾ ਵੜਿਓ, ਕਿਉਂਕਿ ਮੈਂ ਨੰਬਰ ਦਿੱਤਾ ਹੋਇਆ ਸੀ ਉਹ ਕੱਪੜਿਆਂ ਵਾਲਿਆਂ ਨੂੰ। ਮੈਂ ਕਿਹਾ ਤੁਸੀਂ ਨਾ ਖੇਤ ਜਾ ਵੜੋ, ਮੈਂ ਕਿਹਾ ਮੈਂ ਉੱਥੇ ਆ ਜਾਂਦਾ। ਮੈਂ ਕਿਹਾ ਅੰਕਲ ਤੈਨੂੰ ਪਤਾ ਹੀ ਹੈ ਮੇਰਾ ਖੇਤ ਕਿੱਥੇ ਆ, ਵੀ ਆਪਾਂ ਮਿਲਦੇ ਹੁੰਦੇ ਜਿੱਥੇ ਹੱਥ ਚੱਕਦਾ ਹੁੰਦਾ ਤੂੰ ਮੈਨੂੰ ਪਾਣੀ ਲਾਉਣਾ ਹੁੰਦਾ ਜਿੱਥੇ ਮੈਂ, ਮੈਂ ਕਿਹਾ ਹੱਥ ਚੱਕਦਾ ਹੁੰਦਾ ਉੱਥੇ ਹੀ ਹੋਊਂਗਾ, ਮੈਂ ਕਿਹਾ ਮੈਂ ਤੂੰ ਉੱਥੇ ਆ ਜੀ। ਅਤੇ ਉਹ ਕਿਤੇ ਨਾ ਕਿਤੇ ਉੱਥੇ ਪਹੁੰਚ ਜਾਂਦੇ, ਮੈਂ ਵੀ ਜਾ ਵੜਦਾ ਬਈ ਹੈ ਨਾ। ਅਤੇ ਉੱਥੇ ਗੱਲਬਾਤ ਹੁੰਦੀ ਆ, ਉਹ ਕਹਿੰਦੇ ਵੀ ਮੁੰਡਾ ਵੀ ਨਾਲ ਆਇਆ ਹੁੰਦਾ ਬਈ, ਜਿਹਦੀ ਘਰ ਵਾਲੀ ਸੀਗੀ, ਭੈਣ ਦੇ ਯਾਰ ਨੇ ਮੈਨੂੰ ਭੈਣ ਬਣਾ ਕੇ ਮੇਰੇ ਨਾਲ ਵਿਆਹ ਕਰਤਾ ਉਹਦਾ। ਕਹਿੰਦਾ ਮੇ ਕਹਿੰਦਾ ਬਈ ਮੇਰੀ ਭੈਣ ਆ, ਕਹਿੰਦਾ ਕਹਿੰਦਾ ਜਿਹਦੇ ਨਾਲ ਵਿਆਹ ਕਰਨਾ, ਕਹਿੰਦਾ ਮੈਂ ਕੋਈ ਨਾ ਮੈਂ ਤੇਰੇ ਨਾਲ ਕਰਾ ਦਿੰਦਾ। ਕਹਿੰਦਾ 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 ਕੁਛ ਨਹੀਂ ਲੈਂਦਾ ਯਾਰ, ਕਹਿੰਦਾ ਮੈਨੂੰ ਵੀ ਐਂ ਵੀ ਮੈਂ ਵੀ ਗਰੀਬ ਦਾ ਪਰਿਵਾਰ ਦਾ ਨਾ, ਵੀ ਮੈਨੂੰ ਐਂ ਚੱਲ ਘਰ ਵੱਸ ਜੂਗਾ ਮੇਰੀ ਭੈਣ ਦਾ ਯਾਰ, ਵੀ ਬੰਦਾ ਵੀ ਤੂੰ ਸੋਹਣਾ ਸੁਨੱਖਾ ਹੈਗਾ। ਮੈਨੂੰ ਉਹਨੇ ਫਸਾ ਲਿਆ ਮਤਲਬ ਜਾਲ ਦੇ ਵਿੱਚ ਉਵੇਂ ਤਰੀਕੇ ਨਾਲ ਗੱਲਾਂ ਕਰਕੇ। ਮੈਂ ਚੱਲ ਕੋਈ ਨਾ ਬਈ ਜੇ ਚੋਰੀ ਚੋਰੀ ਛੁਪੇ ਕਰ ਲੈਂਦੇ ਹਾਂ ਵਿਆਹ, ਮੈਂ ਕਿਹਾ ਲੋਕਾਂ ਨੂੰ ਪਤਾ ਨਾ ਲੱਗੇ ਹੈ ਨਾ, ਮੈਂ ਕਿਹਾ ਲੋਕ ਭਾਨੀ ਮਾਰ ਦਿੰਦੇ ਆ, ਮੈਂ ਕਿਹਾ ਸਾਡੇ ਯਾਰ ਹੈ ਨਾ ਮੇਰਾ ਵਿਆਹ ਸਿਰੇ ਨਹੀਂ ਚੜ੍ਹਦਾ, ਮੈਂ ਕਿਹਾ ਮੈਂ ਕਿਹਾ ਆਪਾਂ ਕਰ ਲੈਂਦੇ ਹਾਂ ਕੋਈ ਨਾ ਗੱਲਬਾਤ। ਅਤੇ ਉਹਨਾਂ ਨੇ ਕਿਤੇ ਬਈ ਮੈਰਿਜ ਬਿਊਰੋ ਦਾ ਸਿਸਟਮ ਜਿਹਾ ਸੀਗਾ ਉਹਨਾਂ ਦੇ ਉੱਥੇ ਸ਼ਹਿਰ ਦੇ ਵਿੱਚ, ਮੈਂ ਆਪਦੀ ਮੰਮੀ ਡੈਡੀ ਨੂੰ ਚੜ੍ਹਾ ਕੇ ਲੈ ਜਾਂਦਾ ਬਈ ਉੱਥੋਂ ਮੈਂ ਵਿਆਹ ਕੇ ਰਾਤ ਨੂੰ ਲੈ ਆਉਣਾ।
ਅੱਛਾ।
ਠੀਕ ਹੈ, ਉੱਥੋਂ ਵਿਆਹ ਕੇ ਲਿਆਉਣਾ ਬਈ ਹੈ ਨਾ, ਅਤੇ ਆਨੰਦ ਕਾਰਜ ਅਸੀਂ ਪਿੰਡ ਪਿੰਡ ਆ ਕੇ ਸ਼ਹਿ ਗੁਰਦੁਆਰੇ 'ਚ ਕਰਾ ਲੈਂਦੇ ਹਾਂ। ਅਤੇ ਰਾਤ ਨੂੰ ਬਈ ਮੇਰੀ ਸੁਹਾਗ ਰਾਤ ਹੁੰਦੀ ਆ, ਅਤੇ ਕਿਤਨਾ ਮੈਨੂੰ ਨਹੀਂ ਪਤਾ ਸੀਗਾ, ਉਹਨੇ ਬਈ ਨੀਂਦ ਦੀਆਂ ਗੋਲੀਆਂ ਪਾ ਕੇ ਮਤਲਬ ਮੈਨੂੰ ਪਿਆ ਤੀਆਂ, ਮੇਰੇ ਮਾਂ ਪਿਓ ਨੂੰ ਪਿਆ ਤੀਆਂ, ਜਿੰਨਾ ਸੋਨਾ ਸੀਗਾ ਬਈ ਸਾਰਾ ਘਰ ਦਾ ਪੈਸਾ ਸੀਗਾ ਬਈ ਲੁੱਟ ਕੇ ਫਰਾਰ ਹੋ ਗਈ ਉਹ।
ਅੱਛਾ, ਲੈ ਕੇ ਸੁਹਾਗ ਰਾਤ ਵਾਲੇ ਦਿਨ ਤੈਨੂੰ ਨੀਂਦ ਦੀਆਂ ਗੋਲੀਆਂ ਪਾਤੀਆਂ ਤੇ ਲੀੜੇ ਪੈਸੇ ਤੇ ਸੋਨਾ ਸਾਰਾ ਕੁਝ ਲੈ ਕੇ ਭੱਜ ਗਈ,
ਹਾਂ, ਲੈ ਕੇ ਸਾਰਾ ਕੁਝ ਫਰਾਰ ਹੋਈ ਬਈ ਹੈ ਨਾ। ਅਤੇ ਦੂਜੇ ਦਿਨ ਮੈਂ ਉੱਠਿਆ ਜਦੋਂ ਭੈਣ ਮੈਂ ਕਿਹਾ ਯਾਰ ਆਹ ਕੀ ਹੋ ਗਿਆ, ਮੈਂ ਲੱਭਾ ਉਹਨੂੰ, ਲੱਭੀ ਨਾ ਮੈਨੂੰ, ਮੈਂ ਅਲਮਾਰੀਆਂ ਨੂੰ ਕੱਪੜੇ ਕੁੱਪੜੇ ਖਿਲਰੇ ਪਏ ਸੀ, ਮੈਂ ਕਿਹਾ ਹੋ ਗਿਆ ਕੰਮ ਜਿਹੜਾ ਹੋਣਾ ਸੀ। ਮੈਂ ਬਈ ਉਹਨੂੰ ਲਾਇਆ ਅੰਕਲ ਨੂੰ ਫੋਨ, ਮੈਂ ਕੱਪੜੇ ਵਾਲਿਆਂ ਨੂੰ, ਮੈਂ ਕਿਹਾ ਐਂ ਕਰਕੇ ਕਿੱਥੇ ਆ? ਕਹਿੰਦਾ ਮੈਂ ਇੱਥੇ ਆ। ਮੈਂ ਕਿਹਾ ਆਇਆ ਘਰੇ। ਕਹਿੰਦਾ ਕੀ ਹੋ ਗਿਆ? ਮੈਂ ਕਿਹਾ ਆਇਆ ਤੈਨੂੰ ਇਹ ਵਧਾਈ ਦੇਈਏ, ਮੈਂ ਕਿਹਾ ਤੇਰਾ ਮਾਣ ਤਾਣ ਕਰੀਏ ਯਾਰ, ਮੈਂ ਕਿਹਾ ਤੂੰ ਬਥੇਰਾ ਕੰਮ ਕੀਤਾ ਸਾਡੇ ਲਈ। ਕਹਿੰਦਾ ਮੈਂ ਕਿਹਾ ਤੂੰ ਬਹੁਤ ਵੱਡੀ ਕੰਮ ਕੀਤਾ ਮੇਰੇ ਲਈ। ਕਹਿੰਦਾ ਕੋਈ ਨਾ ਪੁੱਤ ਇਹਦੀ ਕੀ ਲੋੜ ਆ, ਮੈਂ ਕਿਹਾ ਤੂੰ ਆਇਆ ਕੋਈ ਨਾ। ਉਹਨੂੰ ਕਿਹੜਾ ਪਤਾ ਸੀਗਾ ਬਾਈ, ਉਹਨਾਂ ਦਾ ਤਾਂ ਡਿਊਟੀ ਲਾਈ ਹੋਈ ਸੀਗੀ ਹੈ ਨਾ, ਉਹਨਾਂ ਦੇ ਸਿਸਟਮ ਉਹਨੂੰ ਆਏ ਸੀ ਚੱਲ ਮੈਨੂੰ ਪੰਜ ਹਜ਼ਾਰ ਰੁਪਏ ਇੱਧਰੋਂ ਬਣ ਰਿਹਾ, ਛੇ ਹਜ਼ਾਰ ਰੁਪਏ ਬਣ ਰਿਹਾ, ਅਤੇ ਉਹਨਾਂ ਨੂੰ ਨਹੀਂ ਪਤਾ ਸੀ। ਉਹ ਕਹਿੰਦਾ ਪੁੱਤ ਮੈਨੂੰ ਤਾਂ ਇਹ ਚੀਜ਼ ਦਾ ਪਤਾ ਨਹੀਂ ਹੈ ਨਾ, ਵੀ ਯਾਰ ਮੈਂ ਵੀ ਮੈਨੂੰ ਐ ਨਹੀਂ ਪਤਾ ਸੀ ਵੀ ਆਹ ਚੱਕਰ ਹੋ ਜਾਊਗਾ। ਕਹਿੰਦਾ ਅਸੀਂ ਤਾਂ ਵਿਆਹ ਚੱਲ ਮੈਨੂੰ ਆਏ ਸੀਗੇ ਚੱਲ ਕਿਸੇ ਦਾ ਭਲਾ ਹੋ ਜਾਊਗਾ, ਤੁਹਾਡਾ ਭਲਾ ਹੋ ਜਾਊਗਾ, ਤਾਂ ਇਹ ਤਾਂ ਮੈਂ ਤਾਂ ਫਰਮਾਇਸ਼ ਦੇ ਤੀ। ਕਹਿੰਦਾ ਮੈਨੂੰ ਤਾਂ ਇਹ ਪੈਸੇ ਤੋਂ ਕੀ ਲੈਣਾ ਹੈ ਨਾ, ਕਹਿੰਦਾ ਮੈਂ ਪੈਸੇ ਵੀ ਨਹੀਂ ਲਏ ਉਹਨਾਂ ਤੋਂ, ਕਹਿੰਦਾ ਪੰਜ ਛੇ ਹਜ਼ਾਰ ਰੁਪਏ ਲੈਣਾ ਸੀ, ਮੈਂ ਤਾਂ ਪੈਸੇ ਵੀ ਨਹੀਂ ਲਏ ਉਹਨਾਂ ਤੋਂ, ਕਹਿੰਦਾ ਮੈਂ। ਅਤੇ ਮੈਂ ਕਿਹਾ ਅੰਕਲ ਮੇਰੇ ਨਾਲ ਤਾਂ ਆਹ ਗੱਲ ਹੋ ਗਈ। ਕਹਿੰਦਾ ਯਾਰ ਉਹਨਾਂ ਨੇ ਤਾਂ ਸਾਨੂੰ ਐਂ ਡਿਊਟੀ ਲਾਈ ਹੋਈ ਸੀ, ਜਿਹੜੇ ਪਿੰਡਾਂ 'ਚ ਤੁਸੀਂ ਜਾਂਦੇ ਹੋ ਮਤਲਬ ਉੱਥੇ ਕਹਿ ਦਿਆ ਕਰੋ ਤੁਹਾਨੂੰ ਪੰਜ ਛੇ ਹਜ਼ਾਰ ਰੁਪਏ ਦੇ ਦਿਆ ਕਰਾਂਗੇ, ਹੈ ਨਾ। ਮੈਂ ਕਿਹਾ ਹੁਣ ਬੰਦੇ ਲੱਭ ਕਿੱਥੋਂ ਕਿੱਥੇ ਆ ਉਹ, ਅਤੇ ਅਸੀਂ ਬੰਦੇ ਕਿਵੇਂ ਨਾ ਕਿਵੇਂ ਪਤਾ ਕਰਕੇ ਇੱਧਰ ਉੱਧਰੋਂ ਪਤਾ ਕਰਕੇ ਬਈ ਅਸੀਂ ਉਹਨਾਂ ਦੇ ਪਰਿਵਾਰ ਘਰੇ ਪਹੁੰਚ ਜਾਂਦੇ ਉਹਨਾਂ ਦੇ ਬੰਦਿਆਂ ਦੇ, ਅਤੇ ਉਹ ਉਹਦੀ ਘਰ ਵਾਲੀ ਸੀ, ਅਤੇ ਮੈਂ ਘਰੋਂ ਚੱਕ ਲੈਂਦਾ ਬਈ, ਪੱਤਰਕਾਰ ਵੀ ਮੈਂ ਨਾਲ ਲੈ ਜਾਂਦਾ।
ਹੂੰ ਅੱਛਾ। ਹੂੰ
ਜਦੋਂ ਮੈਂ ਚੱਕ ਲੈਂਦਾ ਬਈ ਅਤੇ ਕੁੜੀ ਮੂੰਹ ਲੁਕੋ ਲੈਂਦੀ ਹੈ, ਅਤੇ ਮੈਂ ਕਿਹਾ ਮੂੰਹ ਲੁਕਾਉਣ ਦੀ ਕੋਈ ਲੋੜ ਨਹੀਂ। ਮੈਂ ਕਿਹਾ ਹਾਂ ਵੀ ਕੀ, ਮੈਂ ਕਿਹਾ ਹੁਣ ਦੱਸ ਕੀ ਲੱਗਦਾ ਤੇਰਾ ਇਹ?
ਹੂੰ ਹੂੰ ਅੱਛਾ, ਉਹਨੂੰ ਕਹਿੰਦੀ ਜਿਹੜਾ ਤੇ ਭਰਾ ਭਰਾ ਬਣਿਆ ਸੀ ਉਹ ਘਰ ਵਾਲਾ।
ਕਹਿੰਦੀ ਮੇਰਾ ਘਰ ਵਾਲਾ ਇਹ। ਭਰਾ ਬਣਿਆ ਸੀ। ਕਹਿੰਦੀ ਮੈਂ ਕਿਹਾ ਕੌਣ ਆ ਦੱਸ ਇਹ? ਕਹਿੰਦੀ ਮੇਰਾ ਘਰ ਵਾਲਾ। ਮੈਂ ਕਿਹਾ ਤੁਸੀਂ ਲੋਕਾਂ ਨੂੰ ਫੁੱਦੂ ਬਣਾਉਣੇ ਆ, ਮੈਂ ਕਿਹਾ ਤੁਸੀਂ ਲੁੱਟਦੇ ਹੋ ਲੋਕਾਂ ਨੂੰ, ਮੈਂ ਕਿਹਾ ਤੁਹਾਨੂੰ ਸ਼ਰਮ ਨਹੀਂ ਆਉਂਦੀ ਹੈਂ?
ਹੂੰ ਹੂੰ ਹੂੰ
ਅਤੇ ਮੈਂ ਮੇਰੇ ਪੈਰਾਂ 'ਚ ਥੱਲੇ ਜ਼ਮੀਨ ਨਿਕਲ ਗਈ ਬਈ ਜਦੋਂ ਉਹਨੇ ਕਿਹਾ ਵੀ ਮੇਰਾ ਘਰ ਵਾਲਾ। ਅਤੇ ਮੈਂ ਉਹ ਕਮਾਲ ਮੰਨੀ ਨਾ ਉਹੋ ਜਿਹੇ ਬੰਦੇ ਦੀ, ਮੈਂ ਕਿਹਾ ਜਿਹੜਾ ਬੰਦਾ ਆਪਣੀ ਘਰ ਵਾਲੀ ਨੂੰ ਕਿਸੇ ਨਾਲ ਤੋਰ ਦਿੰਦਾ ਯਾਰ, ਹੈਂ, ਘਰ ਵਾਲੀ ਨੂੰ ਇਹਨਾਂ ਨੇ ਪੈਸਾ ਹੀ ਮੁੱਖ ਰੱਖ ਲਿਆ।
ਹੂੰ
ਅਤੇ ਮੈਂ ਜਦੋਂ ਤਿੰਨ ਚਾਰ ਛੱਡੀਆਂ ਮੁੰਡੇ ਦੇ, ਅਤੇ ਮੁੰਡਾ ਕਹਿੰਦਾ ਕਹਿੰਦਾ ਬਈ ਸਾਡਾ ਤਾਂ ਕੰਮ ਹੀ ਇਹ ਚਲਾਇਆ ਹੋਇਆ, ਕਹਿੰਦਾ ਪੈਸਾ ਹੀ ਜ਼ਰੂਰੀ ਹੈ ਸਾਡੇ ਲਈ ਤਾਂ, ਸਾਡੇ ਲਈ ਕੋਈ ਨਹੀਂ ਕਹਿੰਦਾ ਵੀ ਰਿਸ਼ਤਾ ਰੁਸ਼ਤਾ, ਸਾਡੇ ਲਈ ਤਾਂ ਪੈਸਾ ਜ਼ਰੂਰੀ ਆ, ਠੀਕ ਹੈ।
ਅੱਛਾ, ਪੈਸੇ ਨੂੰ ਮੇਨ ਕਰਤਾ। ਅੱਛਾ।
ਅਤੇ ਮੈਂ ਕਿਹਾ ਬਈ ਹੁਣ ਮੇਰੀ ਗੱਲ ਸੁਣ ਲੈ, ਮੈਂ ਕਿਹਾ ਮੇਰੀ ਬੇਇੱਜ਼ਤੀ ਹੋ ਗਈ ਜਿਹੜੀ ਉਹ, ਕਹਿੰਦਾ ਮੈਥੋਂ ਗਲਤੀ ਹੋ ਗਈ।
ਹੂੰ
ਮੈਂ ਗਲਤੀ ਨਹੀਂ, ਮੈਂ ਕਿਹਾ ਮੈਂ ਕੇਸ ਕਰੂੰ। ਮੈਂ ਉਹਨੂੰ ਖਿੱਚਿਆ ਬਈ, ਉਹ ਕਹਿੰਦਾ ਬਈ ਮੈਥੋਂ ਗਲਤੀ ਹੋ ਗਈ, ਪੈਰੀ ਡੱਗਿਆ ਉਹ।
ਹੂੰ
ਮੈਂ ਕਿਹਾ ਤੁਸੀਂ ਤਾਂ ਯਾਰ ਸਾਡੇ ਸਾਰੇ ਪਰਿਵਾਰ ਦਾ ਜਲੂਸ ਕੱਢ ਕੇ ਰੱਖਤਾ ਹੈਂ, ਸਾਡੇ ਪਿੰਡ 'ਚ ਪਤਾ ਲੱਗ ਗਿਆ ਵੀ ਮੇਰਾ ਵਿਆਹ ਹੋਇਆ। ਕਹਿੰਦਾ ਮੈਂ ਮੈਂ ਕਿਹਾ ਹੁਣ, ਮੈਂ ਕਿਹਾ ਮੈਂ ਤਾਂ ਰੱਖੂੰਗਾ ਹੁਣ ਤੇਰੀ ਘਰ ਵਾਲੀ ਰੱਖੂੰਗਾ, ਹੁਣ ਆਪਦਾ ਕੰਮ ਕਰ।
ਹੂੰ ਹੂੰ
ਮੈਂ ਕਿਹਾ, ਕਹਿੰਦਾ ਕਹਿੰਦਾ ਐਂ ਕਿਵੇਂ ਰੱਖੂੰਗਾ? ਉਹ ਕੁੜੀ ਕਹਿੰਦੀ ਕਹਿੰਦੀ ਮੈਂ ਨਹੀਂ ਰਹਿਣਾ ਚਾਹੁੰਦੀ ਬਈ ਤੇਰੇ ਨਾਲ, ਕਹਿੰਦੀ ਮੈਂ ਤਾਂ ਇਹਦਾ ਹੀ ਆ ਘਰ ਵਾਲੀ ਆ।
ਹੂੰ
ਮੈਂ ਕਿਹਾ ਭੈਣ ਜਿਉਣ ਨੂੰ ਆਈ ਸੀ ਮੇਰੇ ਕੋਲ, ਮੈਂ ਕਿਹਾ ਤੂੰ ਸਾਡੇ ਨਾਲ ਕੋਲ ਕੀ ਲੈਣ ਆਈ ਸੀ?
ਹਾਂ। ਹੂੰ
ਕਹਿੰਦੀ ਮੈਥੋਂ ਗਲਤੀ ਹੋ ਗਈ। ਮੈਂ ਕਿਹਾ ਗਲਤੀ ਹੋਈ ਨਹੀਂ, ਮੈਂ ਕਿਹਾ ਕਿੰਨੇ ਰੁਪਏ ਲੱਗਿਆ ਮੇਰੇ ਵਿਆਹ 'ਤੇ? ਦਸ ਲੱਖ ਰੁਪਏ ਲੱਗਿਆ, ਉਹ ਦੇ ਮੇਰਾ।
ਹੂੰ ਹੂੰ
ਕਹਿੰਦਾ ਅਸੀਂ ਕਿੱਥੋਂ ਦਈਏ? ਮੈਂ ਕਿਹਾ ਤੁਹਾਡੇ ਕੋਲ ਬਥੇਰਾ, ਤੂੰ ਬਥੇਰੇ ਠੱਗੀ ਮਾਰੀ ਹੈ ਤੁਸੀਂ।
ਹੂੰ ਹੂੰ
ਮੈਂ ਕਿਹਾ ਤੁਹਾਡੇ ਸੱਠ ਸੱਤਰ ਬੰਦੇ ਆ ਜਿਨ੍ਹਾਂ ਨਾਲ ਤੁਸੀਂ ਠੱਗੀ ਮਾਰੀ ਆ, ਮੈਂ ਸਾਰੇ ਇਕੱਠੇ ਕਰ ਲਊ, ਫਿਰ ਦੱਸੋ ਸਾਰਿਆਂ ਨੂੰ ਦਿਓਗੇ?
ਹੂੰ
ਕਹਿੰਦੀ ਬਈ ਆਹ ਬੰਨੇ ਤੇਰੇ ਮੂਹਰੇ ਅਸੀਂ ਤੈਨੂੰ ਦਸ ਲੱਖ ਰੁਪਇਆ। ਉਹਨਾਂ ਨੇ ਬਈ ਪੇਟੀ 'ਚ ਦਸ ਲੱਖ ਰੁਪਇਆ ਕੱਢ ਕੇ ਰੱਖ ਮੇਰੇ ਸੱਸਾਂ ਦੇ ਕੋਲ ਰੱਖਤਾ, ਕਹਿੰਦੇ ਆਹ ਚੱਕ। ਮੈਂ ਕਮਾਲ ਮੰਨ ਗਿਆ ਬਈ ਯਾਰ ਕਿੰਨੇ ਲੋਕਾਂ ਨੂੰ ਲੁੱਟਿਆ ਹੋਊਗਾ ਉਹ ਕੁੜੀ ਨੇ ਅਤੇ ਉਹਦੇ ਪਿਓ ਨੇ, ਘਰ ਵਾਲੇ ਨੇ।
ਮੰਨ ਕੇ ਚੱਲ ਵੀ ਤੈਨੂੰ ਦਸ ਲੱਖ ਇੱਕ ਮਿੰਟ 'ਚ ਦੇਤਾ, ਜਿਹੜੇ ਸੱਠ ਸੱਤਰ ਬੰਦੇ ਤੂੰ ਕਹਿਣਾ ਤੇ ਵੀ ਉਹਨਾਂ ਤੋਂ ਕੀ ਪਤਾ ਕਿੰਨਾ ਕਿੰਨਾ ਕੁ ਰੁਪਈਆ ਲੁੱਟਿਆ ਹੋਊ, ਕੀ ਕਰਦੇ ਹੋਣਗੇ ਇਹ।
ਹਾਂ ਹਾਂ, ਕੀ ਕੀ ਲੁੱਟਿਆ ਹੋਊਗਾ ਬਈ।
ਹੂੰ
ਅਤੇ ਜਦੋਂ ਬਈ ਮੈਂ ਉਹਨੂੰ ਰੌਲਾ ਪਾਇਆ ਹੈ ਨਾ, ਮੈਂ ਕਿਹਾ ਭੈਣ ਚੋ, ਮੈਂ ਕਿਹਾ ਤੁਸੀਂ ਭੈਣ ਦੇ ਯਾਰ ਫੁੱਦੂ ਬਣਾਉਣੇ ਲੋਕਾਂ ਦਾ ਹੈਂ। ਅਤੇ ਉਹਨਾਂ ਨੇ ਬਈ ਦਸ ਲੱਖ ਰੁਪਏ ਮਿੰਟਾਂ 'ਚ ਲਿਆ ਕੇ ਸਿਰਹਾਣੇ ਰੱਖਤਾ, ਕਹਿੰਦੀ ਚੁੱਪ ਕਰ ਜਾ।
ਚਲੋ ਉਦੋਂ ਬਾਅਦ ਤੇਰਾ ਸਾਰਾ ਨਿਬੜ ਗਿਆ, ਉਹਨਾਂ ਨੂੰ ਫੜਾਇਆ ਫੜੂਆ ਨਹੀਂ ਥਾਣੇ 'ਚ ਨਹੀਂ ਫੜਾਇਆ?
ਮੈਂ ਕਿਸੇ ਨੂੰ ਕੁਛ ਨਹੀਂ ਫੜਾਇਆ ਬਈ, ਮੈਂ ਦਸ ਲੱਖ ਰੁਪਏ ਉਹਨਾਂ ਨੇ ਜਦੋਂ ਸਿਰਹਾਣੇ ਰੱਖਤਾ, ਅਤੇ ਜਦੋਂ ਸਿਰਹਾਣੇ ਰੱਖਤਾ, ਮੈਂ ਕਿਹਾ ਬਈ ਮੇਰਾ ਡੇਢ ਲੱਖ ਰੁਪਇਆ ਲੱਗਿਆ ਜਿਹੜਾ ਵੈਸੇ ਲੱਗਿਆ, ਉਹ ਹੁਣ ਜਿਹੜਾ ਖਰਚਾ ਹੋਇਆ ਤੁਹਾਨੂੰ ਲੱਭਣ 'ਤੇ ਉਹ ਦਿਓ ਡੇਢ ਲੱਖ, ਡੇਢ ਲੱਖ ਰੁਪਇਆ ਉਹ ਵੀ ਰੱਖਤਾ।
ਹੂੰ
ਮੈਂ ਕਿਹਾ ਮੇਰਾ ਜਿਹੜਾ ਸੋਨਾ ਲਿਆਂਦਾ ਚੱਕ ਕੇ ਸੱਤ ਤੋਲਾ, ਉਹ ਰੱਖੋ ਇੱਥੇ, ਸੱਤ ਤੋਲਾ ਸੋਨਾ ਵੀ ਰੱਖਤਾ ਬਈ ਉਹਨਾਂ ਨੇ।
ਹੂੰ ਹੂੰ
ਮੈਂ ਕਿਹਾ ਹੁਣ ਗੱਲ ਸੁਣ ਲਓ, ਹੁਣ ਮੈਂ ਤੁਹਾਡੇ 'ਤੇ ਪਾਊਂ ਕੇਸ।
ਹੂੰ
ਕਹਿੰਦਾ ਸਾਡੇ 'ਤੇ ਹੱਥ ਬੰਨੇ। ਮੈਂ ਕਿਹਾ ਅੱਜ ਤੋਂ ਬਾਅਦ ਜੇ ਕਿਸੇ ਨਾਲ ਬੁੰਡ ਪੰਗਾ ਜੇ ਕਿਸੇ ਨਾਲ ਲਿਆ ਨਾ ਤੁਹਾਡੀ, ਮੈਂ ਤੁਹਾਡੀ ਛੱਡਣਾ ਨਹੀਂ ਤੁਹਾਨੂੰ। ਮੈਂ ਕਿਹਾ ਮੇਰੀ ਜਿਹੜੀ ਇੱਜ਼ਤ ਖਰਾਬ ਹੋਈ ਹੈ, ਮੈਂ ਕਿਹਾ ਉਹਦਾ ਦਸ ਲੱਖ ਰੁਪਇਆ ਲਿਆ ਇਹ, ਠੀਕ ਹੈ ਨਾ।
ਹੂੰ ਤੇ ਜਿਹੜੀ ਉਹਨੂੰ ਕਹਿੰਦਾ ਮੇਰੀ ਪਿੰਡ 'ਚ ਬੇਇੱਜ਼ਤੀ ਹੋਈ ਆ, ਉਹ ਤਾਂ ਵਾਪਸ ਨਹੀਂ ਆਉਣੀ, ਬਾਕੀ ਹੁਣ ਮੈਂ ਵਿਆਹਿਆ ਹੋਇਆ ਵੱਜੂਗਾ, ਅਗਲੇ ਨੇ ਰਿਸ਼ਤਾ ਨਹੀਂ ਕਰਾਉਣਾ।
ਅਤੇ ਮੈਂ ਹਾਂ ਮੇਰਾ ਬਈ ਯਾਰ ਤਿੰਨ ਕੁ ਲੱਖ ਰੁਪਇਆ ਲੱਗਿਆ ਸੀ ਵਿਆਹ 'ਤੇ, ਮੈਂ ਕਿਉਂ ਝੂਠ ਬੋਲਾਂ, ਮੈਂ ਉਹਦਾ ਸੱਤ ਲੱਖ ਰੁਪਇਆ ਵੱਧ ਲਿਆ ਵੀ ਇੱਜ਼ਤ ਦਾ ਮੁੱਲ ਵਾਪਸ ਲਿਆ।
ਇੱਜ਼ਤ ਦਾ ਮੁੱਲ ਪਾਲਿਆ।
ਮੈਂ ਕਿਹਾ ਮੇਰੀ ਇੱਜ਼ਤ ਖਰਾਬ ਹੋਈ, ਇੱਜ਼ਤ ਫਿਰ ਵੀ ਨਹੀਂ ਵਾਪਸ ਹੋਣੀ।
ਆਹੋ, ਇੱਜ਼ਤ ਦਾ ਵਾਪਸ ਵਾਪਸ ਆਉਣੀ ਨਹੀਂ ਇੱਜ਼ਤ ਦਾ, ਪਰ ਜਿਹੜਾ ਤੁਹਾਨੂੰ ਉਹਨੂੰ ਇਹਨਾਂ ਨੂੰ ਅਹਿਸਾਸ ਹੋਵੇ ਵੀ ਅਸੀਂ ਬੰਦੇ ਨੂੰ ਨਾਲ ਤਾਂ ਇਹਨੂੰ ਵਿਆਹਿਆ ਹੋਇਆ ਵੱਜਣ ਲਾਤਾ ਤੇ ਨਾਲੇ ਠੱਗੀ ਮਾਰ ਲਈ ਸੀ, ਵੀ ਉਹ ਤੇਰਾ ਹੱਕ ਸੀਗਾ ਨਾ।
ਹਾਂ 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 ਉਹ ਮੇਰਾ ਹੱਕ ਸੀਗਾ ਬਈ। ਮੈਂ ਉਹਨਾਂ ਨੂੰ ਬਈ ਤਸੱਲੀ ਕਰਾਈ ਉਹਨਾਂ ਦੇ, ਮੈਂ ਚਪੇੜੇ ਮਾਰੇ ਨਾਲੇ ਉਹਨਾਂ ਤੋਂ ਬਈ ਚਾਹ ਵੀ ਪੀਤੀ ਮੈਂ।
ਕਿਉਂ ਝੂਠ ਮਾਰਿਆ? ਚਾਹ ਵੀ ਪੀਤੀ, ਠੰਡਾ ਤੱਤਾ ਵੀ ਪੀਤਾ, ਸਾਰਾ ਕੁਝ ਪੀ ਕੇ ਪੈਸੇ ਪੂਸੇ ਲੈ ਗਏ।
ਤੇ ਤੈਨੂੰ ਐ ਨਹੀਂ ਅਹਿਸਾਸ ਹੋਇਆ ਵੀ ਕਿਤੇ ਫੇਰ ਨਾ ਗੋਲੀਆਂ ਪਾ ਦੇਣ ਚਾਹ 'ਚ?
ਮੈਂ ਤਾਂ ਜਮਾਂ ਨਹੀਂ, ਮੈਂ ਤਾਂ ਮੈਨੂੰ ਤਾਂ ਮੈਨੂੰ ਤਾਂ ਸ਼ੱਕ ਸੀਗਾ। ਮੈਂ ਕਿਹਾ, ਉਹ ਕਹਿੰਦਾ ਨਾ ਪੀ ਚਾਹ, ਮੈਂ ਕਿਹਾ ਕੁਛ ਨਹੀਂ ਹੁੰਦਾ ਹੁਣ, ਮੈਂ ਕਿਹਾ ਹੁਣ ਜੇ ਪੀ ਲਾ, ਮੈਂ ਕਿਹਾ ਹੁਣ ਨਹੀਂ ਕਰਦੇ ਕੁਛ ਇਹ, ਹੁਣ ਡਰੇ ਪਿਆ, ਮੈਂ ਕਿਹਾ ਹੁਣ ਨਹੀਂ ਕੁਛ ਕਰਦੇ।
ਹੂੰ ਹੂੰ ਤੇ ਹੁਣ ਜਿਹੜੇ ਬਾਈ ਮੈਂ ਤੈਨੂੰ ਇੱਕ ਗੱਲ ਪੁੱਛਦਾ, ਜਿਹੜੇ ਆਹ ਲੋਕ ਜਿਹੜੇ ਆ ਵਿਆਹ ਸ਼ਾਦੀ ਹੁੰਦੀ ਆ, ਕੁੜੀ ਦੀ ਹੋਈ ਭਲਾ ਮੁੰਡੇ ਦੀ ਹੋਈ, ਉਹਲਾ ਰੱਖ ਜਾਂਦੇ ਆ, ਇਹ ਤੁਸੀਂ ਕੀ ਕਹਿਣਾ ਚਾਹੁੰਦੇ ਬੰਦੇ ਨੂੰ ਟੋਕ ਵਜਾ ਕੇ ਰੱਖ?
ਯਾਰ ਬਈ ਅੱਜ ਦੇ ਟਾਈਮ ਦੇ ਵਿੱਚ ਨਾ ਓਹਲਾ ਨਹੀਂ ਰੱਖਣਾ ਚਾਹੀਦਾ ਯਾਰ, ਬਸ ਕਿਸੇ ਤੋਂ ਓਹਲਾ ਨਾ ਰੱਖੋ ਯਾਰ। ਅੱਜ ਦੇ ਟਾਈਮ ਦੇ ਵਿੱਚ ਜੇ ਕਿਸੇ ਤੋਂ ਓਹਲਾ ਰੱਖੋਗੇ ਨਾ, ਕੁੜੀਆਂ ਨੂੰ ਅਤੇ ਮੁੰਡਿਆਂ ਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਤੁਸੀਂ ਨਾ ਸ਼ਰਮ ਮੰਨਿਆ ਕਰੋ ਮਾੜੀ ਮੋਟੀ, ਹੈ ਨਾ, ਵੀ ਤੁਸੀਂ ਵਿਆਹ ਕਰਾਉਣਾ ਹੁੰਦਾ ਯਾਰ ਸੋਚ ਸਮਝ ਕੇ ਤਾਂ ਕਰਾ ਲਿਆ ਕਰੋ। ਜੇ ਕੁੜੀ ਵਾਲੇ ਕਰਾਉਂਦੇ ਆ ਤਾਂ ਕੁੜੀ ਨੂੰ ਸਮਝਣਾ ਚਾਹੀਦਾ ਵੀ ਮੁੰਡੇ ਬਾਰੇ ਪਤਾ ਕਰੇ ਵੀ ਮੁੰਡਾ ਕਿੱਥੋਂ ਦਾ, ਕਿਹੜੀ ਜਾਤ ਦਾ, ਕੀ ਆ ਪਰਿਵਾਰ 'ਚ, ਕਿਵੇਂ ਬੈਕਗਰਾਊਂਡ ਆ, ਸਾਰਾ ਕੁਝ ਪਤਾ, ਇੱਜ਼ਤ ਪਤਾ ਕਰਿਆ ਕਰੋ।
ਇੱਜ਼ਤ ਕੀ ਹੈ? ਹੂੰ
ਅਤੇ ਕੁੜੀ ਮੁੰਡੇ ਦਾ ਹੱਕ ਆ ਵੀ ਕੁੜੀ ਬਾਰੇ ਪਤਾ ਕਰਨਾ ਵੀ ਕੁੜੀ ਕਿਹਨਾਂ ਦੀ ਆ। ਆਪਣੇ ਲਾਲਾਂ ਡਿੱਗ ਪੈਂਦੀਆਂ, ਆਪਾਂ ਨੂੰ ਐਂ ਹੁੰਦਾ ਵੀ ਭੈਣ ਚੋ ਯਾਰ ਵਿਆਹ ਕਰਾ ਲਾ, ਕੋਈ ਭਾਨੀ ਨਾ ਮਾਰ ਜੇ ਸਾਨੂੰ, ਆਪਾਂ ਨੂੰ ਤਾਂ ਐਂ ਹੁੰਦਾ ਫਿਰ ਸਾਰੀ ਉਮਰ ਆਪਾਂ ਚੱਕ ਕੇ ਲਿਆਉਣੇ ਆ, ਆਪਾਂ ਆਨੰਦ ਕਾਰਜ ਵੀ ਦੂਜੇ ਦਿਨ ਤੀਜੇ ਦਿਨ ਕਰਦੇ ਆ, ਆਪਾਂ ਕਹਿੰਦੇ ਕਿ ਨਾ ਆਪਣੇ ਘਰੇ ਲੈ ਆਈਏ, ਜਦੋਂ ਬੁੰਡ 'ਤੇ ਲੱਤ ਵੱਜਦੀ ਆ ਫਿਰ ਬਈ ਐਂ ਹੁੰਦਾ।
ਕਰੈਕਟਰ ਪੁੱਛ ਲਿਆ। ਹੂੰ ਮੁੜ ਕੇ ਸਾਰੀ ਜ਼ਿੰਦਗੀ ਦਾ ਹੂੰ ਹੂੰ
ਠੀਕ ਹੈ, ਸਾਡੇ ਇੰਨੇ ਰੁਪਏ ਲੱਗ ਗਏ।
ਹੂੰ ਠੀਕ ਹੈ ਬਈ।
ਮੈਂ ਤਾਂ ਇਹ ਚੀਜ਼ 'ਚੋਂ ਨਿਕਲਿਆ ਆ, ਪਰ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਇਹ ਚੀਜ਼ ਦੇ ਵਿੱਚ ਫਸੋ ਨਾ, ਤੁਸੀਂ ਇਹ ਚੀਜ਼ 'ਚੋਂ ਨਿਕਲ ਜਾਓ, ਵਧੀਆ ਰਹੋਗੇ।
ਹੂੰ ਹੂੰ
ਇਹ ਤੋਂ ਚੰਗਾ ਤਾਂ ਬਈ ਕੁਆਰੇ ਰਹਿ ਲਓ। ਲੱਡੂ ਖਾਵੇ ਜਿਹੜਾ ਉਹ ਵੀ ਪਛਤਾਵੇ, ਜਿਹੜਾ ਨਾ ਖਾਵੇ ਉਹ ਵੀ ਪਛਤਾਵੇ। ਅਤੇ ਪਰ ਜੇ ਖਾਣਾ ਵੀ ਧਿਆਨ ਨਾਲ ਵੇਖੋ, ਵਿੱਚ ਕੀੜੇ ਨਾ ਹੋਣ।
ਹੂੰ ਠੀਕ ਹੈ ਬਈ।
ਧੰਨਵਾਦ ਬਈ।
ਕਹਿੰਦਾ ਮਾੜਾ ਹੋਵੇ ਨਾ ਰਿਸ਼ਤੇਦਾਰ ਤੇ ਚੰਦਰਾ ਗਵਾਂਢੀ ਹੋਵੇ ਨਾ। ਗੱਲ ਇਹ ਸਹੀ ਆ, ਜਦੋਂ ਚੰਦਰਾ ਗਵਾਂਢੀ ਹੋਵੇ ਨਾ ਤੇ ਉੱਥੇ ਰਹਿਣਾ ਬਹੁਤ ਔਖਾ ਹੋ ਜਾਂਦਾ। ਇਹ ਬਾਈ ਦਾ ਸੀਗਾ, ਕਹਿੰਦਾ ਬਾਈ ਮੈਨੂੰ ਛੇ ਸੱਤ ਸਾਲ ਹੋ ਗਏ ਸੀ ਰਿਸ਼ਤੇ ਆਉਂਦੇ ਸੀ, ਸਾਡੇ ਘਰੋਂ ਬਿਸਕੁਟ ਖਾ ਕੇ ਚਾਹ ਪੀ ਕੇ ਜਦੋਂ ਬਾਹਰ ਨਿਕਲਦੇ ਸੀ, ਨਿਕਲਣ ਸਾਰ ਹੀ ਸਾਡਾ ਗਵਾਂਢੀ ਭਾਨੀ ਮਾਰ ਦਿੰਦਾ ਸੀ। ਉਹਨੇ ਕੋਈ ਜ਼ਮੀਨ ਨਹੀਂ ਬਣਾਉਣੀ ਸੀ, ਉਹਨੇ ਕੋਈ ਥਾਂ 'ਚੋਂ ਹਿੱਸਾ ਨਹੀਂ ਸੀ ਲੈਣਾ, ਪਰ ਉਹਦੀ ਆਦਤ ਤੋਂ ਮਜਬੂਰ ਸੀ ਉਹ ਭਾਨੀਆਂ ਮਾਰਨੀਆਂ ਹੀ ਮਾਰਨੀਆਂ, ਕਿਉਂਕਿ ਕਈ ਬੰਦਿਆਂ ਦੀ ਆਦਤ ਹੁੰਦੀ ਆ ਵੀ ਭਾਨੀ ਮਾਰਨੀ ਆ। ਸਾਡੇ ਜਿਹੜਾ ਕੀੜਾ ਢਿੱਡ ਦੇ ਵਿੱਚ ਆ, ਦਿਲ 'ਚ ਪਾਪ ਆ, ਸਾਨੂੰ ਉਹ ਵੇਖਣਾ, ਹੋਰ ਕੁਛ ਨਹੀਂ। ਉਹਨਾਂ ਨੇ ਕੋਈ ਕਿਸੇ ਦਾ ਉਹਨਾਂ ਨੂੰ ਮਤਲਬ ਨਹੀਂ ਹੁੰਦਾ ਬਾਈ। ਇਹ ਚੀਜ਼ ਹੁੰਦੀ ਆ। ਇਹ ਬਾਈ ਨੂੰ ਰਿਸ਼ਤੇ ਆਉਂਦੇ ਸੀ, ਚਾਹ ਪੀ ਕੇ ਮੁੜ ਜਾਂਦੇ ਸੀ, ਭਾਨੀ ਵੱਜ ਜਾਂਦੀ ਸੀ। ਇਹਨੇ ਕੀ ਕੀਤਾ, ਕੋਈ ਗੱਡੀਆਂ ਵਾਲੇ ਡਿੱਗੀਆਂ ਵਾਲੇ ਜਿਹੜੇ ਆਪਣੇ ਪਿੰਡਾਂ 'ਚ ਕੱਪੜੇ ਵੇਚ ਦਿੰਦੇ ਆ, ਉਹ ਕਿਤੇ ਪੁੱਛ ਲਿਆ ਉਹਨੇ ਵੀ ਕਾਕਾ ਕਦੇ ਰਿਸ਼ਤਾ ਤਾਂ ਨਹੀਂ ਭਾਲਦਾ? ਉਹ ਕਹਿੰਦਾ ਵੀ ਹਾਂਜੀ ਭਾਲਦਾ ਤਾਂ ਪਰ ਭਾਨੀਆਂ ਵੱਜਦੀਆਂ। ਉਹ ਕਹਿੰਦਾ ਕੋਈ ਨਹੀਂ, ਤੇਰਾ ਪੱਕਾ ਪੈਂਚਰ ਲਾਵਾਂਗੇ, ਟੈਨਸ਼ਨ ਨਾ ਲੈ। ਬਾਈ ਜਦੋਂ ਪੱਕਾ ਪੈਂਚਰ ਲਾਉਣ ਲੱਗੇ, ਇਹਨੂੰ ਪੱਕਾ ਰਿਸ਼ਤਾ ਕਰਾਤਾ, ਲਿਆ ਕੇ ਸਾਰਾ ਕੁਛ ਕਰਕੇ, ਤੇ ਜਿੱਦੇ ਸੁਹਾਗ ਰਾਤ ਸੀਗੀ ਤੇ ਇਹਨੂੰ ਨੀਂਦ ਦੀਆਂ ਗੋਲੀਆਂ, ਘਰਦਿਆਂ ਨੂੰ ਨੀਂਦ ਦੀਆਂ ਗੋਲੀਆਂ ਪਾ ਕੇ ਸੋਨਾ ਸੀ ਉਹ ਲੈ ਗਈ, ਕੱਪੜੇ ਸੀ ਉਹ ਲੈ ਗਈ, ਪੈਸੇ ਪੈਸੇ ਉਹ ਲੈ ਗਈ, ਜਮਾਂ ਖਾਕੀ ਨੰਗ ਕਰਕੇ ਭੱਜ ਗਈ। ਇਹਨੇ ਹੌਲੀ ਹੌਲੀ ਉਹ ਵਿਚੋਲਾ ਲੱਭਿਆ ਜਿਹਨੇ ਇਹ ਕੰਮ ਕਰਾਇਆ ਸੀ, ਫਿਰ ਉਹਨੂੰ ਫੜਿਆ, ਫਿਰ ਜਿੱਥੇ ਉਹ ਰਹਿੰਦੇ ਸੀ ਉੱਥੇ ਗਏ, ਉੱਥੋਂ ਗਾਂਹ ਚੱਕੇ ਬੰਦੇ ਤੇ ਇਹਨਾਂ ਦੀ ਸਾਰੀ ਛਿੱਤਰ ਪਰੇਡ ਕੀਤੀ, ਤੇ ਫਿਰ ਪਤਾ ਲੱਗਿਆ ਵੀ ਆਹ ਚੀਜ਼ ਆ। ਫਿਰ ਇਹ ਕਹਿੰਦਾ ਮੇਰੀ ਇੱਜ਼ਤ ਦਾ ਮੁੱਲ ਆ, ਤਿੰਨ ਲੱਖ ਮੇਰੇ ਵਿਆਹ 'ਤੇ ਲੱਗਿਆ, ਦਸ ਲੱਖ ਦਿਓ। ਦਸ ਉਹ ਲਿਆ, ਸੋਨਾ ਮੜਾ ਲਿਆ, ਸਭ ਕੁਛ ਮੜਾ ਲਿਆ।
ਉਸ ਤੋਂ ਬਾਅਦ ਜਦੋਂ ਬਾਈ ਗੱਲਬਾਤ ਹੁੰਦੀ, ਉਹ ਮਾਫੀਆਂ ਮੰਗਣ, ਕਹਿੰਦਾ ਚਾਹ ਵੀ ਪੀਤੀ, ਠੰਡਾ ਪੀਤਾ, ਸਭ ਕੁਝ ਪੀਤਾ, ਵੀ ਇਹ ਚੀਜ਼ ਹੁੰਦੀ ਆ। ਪਰ ਆਪਾਂ ਜਦੋਂ ਰਿਸ਼ਤਾ ਕਰਨਾ ਹੁੰਦਾ ਬਈ ਕੁੜੀ ਦਾ ਕਰਦੇ ਆ, ਉਹ ਵੀ ਪੂਰੀ ਪੁੱਛ ਪੜਤਾਲ ਕਰ ਲਿਆ ਕਰੋ। ਇਕੱਲੀ ਜ਼ਮੀਨ ਨੂੰ ਨਾ ਜਾਇਆ ਕਰੋ ਵੀ ਉਹਦੇ ਕੋਲ ਦਸ ਕਿੱਲੇ ਤੇ ਅੱਖਾਂ ਮੀਚੀਆਂ ਕਰਤਾ ਰਿਸ਼ਤਾ, ਗਾਂਹ ਭਲਾ ਨਸ਼ੇੜੀ ਹੋਵੇ। ਤੇ ਦੂਜੀ ਗੱਲ, ਜਦੋਂ ਤੁਸੀਂ ਮੁੰਡੇ ਦਾ ਕਰਦੇ ਹੁੰਦੇ ਆ, ਕੁੜੀ ਦਾ ਜ਼ਰੂਰ ਬੈਕਗਰਾਉਂਡ ਚੈੱਕ ਕਰਿਆ ਕਰੋ। ਇਕੱਲੀ ਸੋਹਣੀ ਸੁਨੱਖੀ ਵੱਲ ਨਾ ਹੋਇਆ ਕਰੋ, ਕਿਤੇ ਕਈ ਵਾਰੀ ਉਹੋ ਜਿਹਾ ਕਰੈਕਟਰਲੈਸ ਹੋਵੇ ਤੇ ਠੀਕ ਆ, ਅੱਧੇ ਪਿੰਡ ਨਾਲ ਯਾਰੀਆਂ ਲਾਈ ਬੈਠੀ ਹੋਵੇ ਤੇ ਤੁਹਾਡੇ ਘਰੇ ਨਹੀਂ ਵੱਸਦੀ ਉਹ। ਤੇ ਇਹੀ ਚੀਜ਼ਾਂ ਹੁੰਦੀਆਂ ਜਦੋਂ ਕਿਸੇ ਤੁਸੀਂ ਰਿਸ਼ਤਾ ਕਰਨਾ। ਇੱਕ ਮੱਝ ਗਾਣੀ ਵੀ ਤੁਸੀਂ ਆਹ ਕਿੱਲੇ ਤੋਂ ਖੋਲ੍ਹੀ ਤੇ ਗਾਂਹ ਤੁਸੀਂ ਵੇਚ ਦੋਗੇ ਜਾਂ ਗਾਂਹ ਕਿਸੇ ਦੇ ਬੰਨੇ ਹੋਗੇ, ਇਹ ਰਿਸ਼ਤੇ ਹੁੰਦੇ ਆ ਬਈ। ਜਦੋਂ ਇੱਕ ਵਾਰੀ ਰਿਸ਼ਤਾ ਹੋ ਜੇ, ਉਹ ਤੁਹਾਨੂੰ ਪਤਾ ਹੀ ਹੈ, ਜਾਂ ਤਾਂ ਤਲਾਕ ਤੇ ਕੰਮ ਨਿਬੜਦਾ ਤੇ ਜਾਂ ਫਿਰ ਕਹਿੰਦੇ ਹੁੰਦੇ ਮਾਰ ਕੇ ਕੰਮ ਨਿਬੜਦਾ। ਅੱਜ ਕੱਲ੍ਹ ਕੁੜੀਆਂ ਦੇ ਜ਼ਿਆਦੇ ਹੱਥ ਖੋਲ੍ਹੇ ਵੇ ਆ, ਆਪਦੇ ਆਸ਼ਕਾਂ ਤੋਂ ਕੁੜੀਆਂ ਆਪਦੇ ਯਾਰਾਂ ਨੂੰ ਤੇ ਆਪਦੇ ਘਰ ਵਾਲਿਆਂ ਨੂੰ ਮਰਵਾਈ ਜਾਂਦੀਆਂ ਆਪਦੇ ਯਾਰਾਂ ਤੋਂ। ਸਾਡੀ ਵੀਡੀਓ ਇੱਕ ਸਿੱਖਿਆ ਲਈ ਹੁੰਦੀ ਆ, ਇੱਕ ਐਂਟਰਟੇਨਮੈਂਟ ਲਈ ਹੁੰਦੀ ਆ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਰੱਖਣਾ, ਪੁੱਠੇ ਪਾਸੇ ਰੱਖਣਾ, ਉਹ ਤੁਹਾਡੀ ਮਰਜ਼ੀ ਆ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Guri sidhu, ਧੰਨਵਾਦ।